ਦੁਨੀਆ ਦੇ ਦੋ ਸਭ ਤੋਂ ਜ਼ਿਆਦਾ ਆਬਾਦੀ ਵਾਲੇ ਮੁਲਕ ਭਾਰਤ ਔਰ ਚੀਨ ਦੇ ਦਰਮਿਆਨ ਰਿਸ਼ਤਿਆਂ ਵਿੱਚ ਤਣਾਅ ਆਉਣਾ ਕੋਈ ਨਵੀਂ ਗੱਲ ਨਹੀਂ ਹੈ। ਇਹਨਾਂ ਦੋਵਾਂ ਪੜੋਸੀ ਮੁਲਕਾਂ ਦੇ ਦਰਮਿਆਨ ਲਗਭਗ 3500 ਕਿਲੋਮੀਟਰ ਲੰਬਾ ਬਾਰਡਰ ਹੈ, ਜੋ ਤਿੰਨ ਸੈਕਟਰ ਵਿੱਚ ਵੰਡਿਆ ਜਾ ਸਕਦਾ ਹੈ। ਭਾਰਤ ਦੇ ਵਿਦੇਸ਼ ਮੰਤਰੀ ਭਾਰਤ ਔਰ ਚੀਨ ਦੇ ਦਰਮਿਆਨ ਰਿਸ਼ਤਿਆਂ ਦੇ ਉੱਤੇ ਪਹਿਲਾਂ ਹੀ ਸੰਸਦ ਵਿੱਚ ਆਪਣਾ ਬਿਆਨ ਦੇ ਚੁੱਕੇ ਹਨ ਔਰ ਹਾਲ ਹੀ ਵਿੱਚ ਭਾਰਤ ਦੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਅਜੀਤ ਡੋਵਾਲ ਚੀਨ ਦੇ ਵਿਦੇਸ਼ ਮੰਤਰੀ ਵਾਂਗ ਯੀ ਦੇ ਨਾਲ ਮਿਲੇ ਔਰ ਇਸ ਬੈਠਕ ਵਿੱਚ ਲਾਈਨ ਆਫ ਐਕਚੁਅਲ ਕੰਟਰੋਲ ਯਾਨੀ ਕਿ LAC ਦੇ ਉੱਤੇ ਅਮਨ ਅਤੇ ਸਥਿਰਤਾ ਬਣਾਈ ਰੱਖਣ ਲਈ ਇੱਕ ਵਾਰ ਫੇਰ ਤੋਂ ਗੱਲਬਾਤ ਸ਼ੁਰੂ ਕੀਤੀ ਹੈ। ਦੋਵਾਂ ਮੁਲਕਾਂ ਦੀ ਇਸ ਬੈਠਕ ਦਾ ਕੀ ਮੰਤਵ ਹੋ ਸਕਦਾ ਹੈ, ਇਸ ਬਾਰੇ ਅਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਇੰਟਰਨੈਸ਼ਨਲ ਡਿਪਾਰਟਮੈਂਟ ਦੇ ਹੈੱਡ ਡਾਕਟਰ ਰਜੇਸ਼ ਕੁਮਾਰ ਨਾਲ ਗੱਲਬਾਤ ਕੀਤੀ। ਡਾਕਟਰ ਸਾਹਿਬ, ਇਹ ਜਿਹੜੇ ਸਪੈਸ਼ਲ ਰਿਪਰੈਜ਼ੈਂਟੇਟਿਵ ਦੀ ਜਿਹੜੀ ਮੀਟਿੰਗਸ ਹੋ ਰਹੀਆਂ, ਸੋ ਫਿਰ ਇਹਦਾ ਫਾਇਦਾ ਕੀ ਹੋਏਗਾ?
ਯੈਸ, ਸਪੈਸ਼ਲ ਰਿਪਰੈਜ਼ੈਂਟੇਟਿਵਸ ਦੀ ਮੀਟਿੰਗ ਇਸ ਕਰਕੇ ਸਿਗਨੀਫੀਕੈਂਟ ਹੋ ਰਹੀ ਹੈ ਕਿ ਪਿਛਲੇ 5 ਸਾਲਾਂ ਦੇ ਦੌਰਾਨ ਸਾਡੇ ਕਿਸੇ ਵੀ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਲੈਵਲ ਦੇ ਕੋਈ ਆਫੀਸਰ ਜਾਂ ਕੋਈ ਹਾਈ ਰੈਂਕਿੰਗ ਆਫੀਸ਼ੀਅਲ ਚੀਨ ਦੀ ਯਾਤਰਾ ਤੇ ਨਹੀਂ ਸੀ ਗਿਆ। ਇਹ ਇਸ ਕਰਕੇ ਸੰਭਵ ਹੋ ਸਕਿਆ ਹੈ ਕਿ ਜਿਹੜੀ ਪਿੱਛੇ ਪੋਸਟ ਗਾਲਵਾਨ ਵੀ ਜਿਹੜੇ ਸਾਡੇ ਨਾਲ ਬਿਲਕੁਲ ਇੱਕ ਤਰੀਕੇ ਦਾ ਸਟੇਲਮੇਟ ਹੋ ਗਿਆ ਸੀਗਾ, ਦੋਵਾਂ ਦੇ ਰਿਲੇਸ਼ਨਸ ਬਿਲਕੁਲ ਆਲਮੋਸਟ ਸਟੈਗਨੈਂਟ ਪੁਆਇੰਟ ਤੇ ਆ ਗਏ ਸੀਗੇ, ਇਜ਼ਨਟ it? ਉਹਦੇ ਵਿੱਚ ਕੁਝ ਥੋੜੀ ਅਸੀਂ ਕਹਿ ਸਕਦੇ ਕਿ ਆਈਸ ਮੈਲਟ ਹੋਈ ਹੈ। ਐਸਆਰਸ ਦੀ ਜਿਹੜੀ ਮੀਟਿੰਗ ਹੈਗੀ, ਇਹ ਸਿਗਨੀਫੀਕੈਂਟ ਬਣ ਜਾਂਦੀ ਹੈ ਤੇ ਮੈਂ ਇਸ ਕਰਕੇ ਕਹਾਂਗਾ ਕਿ ਇਹ ਦੋਨੋਂ ਕੰਟਰੀਜ਼ ਦੇ ਜਿਹੜੇ ਸਪੈਸ਼ਲ ਰਿਪਰੈਜ਼ੈਂਟੇਟਿਵਸ ਹੈਗੇ, ਇਹਨਾਂ ਦਾ ਮਿਲਣਾ ਵਿਸ਼ਵ ਦੇ ਵਾਸਤੇ ਇੱਕ ਬਹੁਤ ਵੱਡਾ ਮੈਸੇਜ ਦੇ ਰਿਹਾ ਹੈ ਕਿ ਵਿਸ਼ਵ ਦੇ ਜਿਹੜੇ ਦੋ ਸਭ ਤੋਂ ਵੱਡੇ ਮੁਲਕ ਹੈਗੇ, ਵਰਲਡ ਲੈਵਲ ਤੇ ਉੱਤੇ ਵੀ ਤੇ ਏਸ਼ੀਆ ਦੇ ਕੰਟੀਨੈਂਟਲ ਲੈਵਲ ਤੇ ਉੱਤੇ ਵੀ, ਰਾਈਟ, ਇੱਕ ਸ਼ਾਂਤੀ ਦਾ ਮੈਸੇਜ ਜਾਏਗਾ। ਕਿਉਂਕਿ ਇਹਨਾਂ ਦੇ ਦੋਵਾਂ ਦੇ ਜਦੋਂ ਗਾਲਵਾਨ ਹੋਇਆ ਸੀਗਾ, ਉਸ ਟਾਈਮ ਲੱਗਦਾ ਸੀਗਾ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਸਕਰਮਿਸ਼ਸ ਨਾ ਹੋ ਜਾਣ ਜਾਂ ਜਿਹੜਾ ਇਹ ਟੈਨਸ਼ਨ ਜੇ ਕ੍ਰਾਈਸਿਸ ਆਪਸ ਵਿੱਚ ਜੇ ਮੈਨੇਜ ਨਹੀਂ ਹੋਏਗਾ ਤੇ ਵਾਰ ਦਾ ਰੂਪ ਨਾ ਲੈ ਲਵੇ, ਪਰ ਦੋਨੋਂ ਮੁਲਕਾਂ ਨੇ ਕਾਫੀ ਸੰਯਮ ਦਿਖਾਇਆ ਸੀਗਾ।
ਕੀ ਉਮੀਦ ਕੀਤੀ ਜਾ ਸਕਦੀ ਹੈ ਕਿ LAC ਦੇ ਉੱਤੇ ਐਕਚੁਅਲੀ ਇੱਕ ਪੀਸਫੁਲ?
ਯੈਸ, ਚੀਨ ਨੂੰ ਬੜੇ ਸਪਸ਼ਟ ਸ਼ਬਦਾਂ ਵਿੱਚ ਸਾਡੀ ਲੀਡਰਸ਼ਿਪ ਨੇ ਕਨਵੇ ਕੀਤਾ ਹੋਇਆ ਹੈ ਕਿ ਜਦ ਤੱਕ ਅਸੀਂ ਸਟੇਟਸ ਕਿਉ ਨਹੀਂ ਇੱਥੇ ਹਾਸਿਲ ਕਰ ਲੈਂਦੇ, ਤਦ ਤੱਕ ਚੀਨ ਦੇ ਨਾਲ ਕੋਈ ਨਵੇਂ ਡਾਇਰੈਕਸ਼ਨ ਵਿੱਚ, ਨਵੀਂ ਦਿਸ਼ਾ ਵਿੱਚ ਕੋਈ ਗੱਲਬਾਤ ਨਹੀਂ ਵਧਣ ਵਾਲੀ ਹੈਗੀ।
ਫਿਰ ਡਾਕਟਰ ਸਾਹਿਬ, ਇਹਦਾ ਮਤਲਬ ਅਸੀਂ ਇਹ ਵੀ ਉਮੀਦ ਕੀਤੀ ਜਾ ਸਕਦੀ ਹੈ ਭਾਰਤ ਵੱਲੋਂ, ਚਾਈਨਾ ਪਿਛਲੇ ਕਈ ਸਮਾਂ ਤੋਂ ਇੰਡੀਆ ਜਿਹੜੇ ਟੈਰਰਿਸਟ ਨੂੰ ਯੂਨਾਈਟਿਡ ਨੇਸ਼ਨ ਕੌਂਸਲ ਦੀ ਟੈਰਰਿਸਟ ਲਿਸਟ ਵਿੱਚ ਸ਼ਾਮਿਲ ਕਰਵਾਉਣਾ ਚਾਹੁੰਦਾ ਹੈ, ਚਾਈਨਾ ਹਮੇਸ਼ਾ ਉਹਨੂੰ ਬਲੌਕ ਕਰਦਾ ਰਿਹਾ, ਭਾਵੇਂ ਉਹ ਜੈਸ਼ ਮੁਹੰਮਦ ਦੇ ਹੋਣ, ਲਸ਼ਕਰ ਤੋਇਬਾ ਹੋਣ ਜਾਂ ISIS ਨਾਲ ਹੋਣ, ਕਿਸੇ ਵੀ ਤਨਜ਼ੀਮ ਨਾਲ ਹੋਣ। ਇਹਦੇ ਨਾਲ ਚਾਈਨਾ ਬਲੌਕ ਕਰਦਾ ਰਿਹਾ ਇੰਡੀਆ ਦੀ ਪਰਮਾਨੈਂਟ ਮੈਂਬਰਸ਼ਿਪ ਨੂੰ ਵੀ ਯੂਨਾਈਟਿਡ ਸਿਕਿਉਰਿਟੀ ਕਾਉਂਸਲ।
ਐਗਜ਼ੈਕਟਲੀ, ਮੈਂ ਇਸ ਪੁਆਇੰਟ ਤੇ ਆ ਰਿਹਾ। ਮੈਂ ਜਸਟ ਇੱਕ ਗੱਲ ਔਰ ਮੈਂ ਐਡ ਕਰਾਂ, ਪਿਛਲੀ ਜਿਹੜੀ ਅਸੀਂ ਗੱਲ ਕਰ ਰਹੇ ਸੀਗੇ ਸਪੈਸ਼ਲ ਰਿਪਰੈਜ਼ੈਂਟੇਟਿਵਸ ਦੇ ਆਊਟਕਮ, 6 ਗੱਲਾਂ ਤੇ ਉੱਤੇ ਕੰਸੈਂਸਸ ਬਣਿਆ ਹੈ। ਉਹਨੂੰ ਉਹਨਾਂ ਨੇ ਇੱਕ ਟਾਈਟਲ ਜਿਹਾ ਦੇ ਦਿੱਤਾ ਹੈਗਾ 6 ਕੰਸੈਂਸਸ, 6 ਪੁਆਇੰਟ ਕੰਸੈਂਸਸ। ਤੇ 6 ਪੁਆਇੰਟ ਕੰਸੈਂਸਸ ਇੱਕ ਕਾਫੀ ਕੰਪਰੀਹੈਂਸਿਵ ਹੈ। ਦੋਨੋਂ ਮੁਲਕਾਂ ਨੂੰ ਆਪਣੇ ਰਿਲੇਸ਼ਨਸ ਨੂੰ ਨਾਰਮਲਾਈਜ਼ ਕਰਨ ਵਿੱਚ ਕਾਫੀ ਵੱਡੀ ਭੂਮਿਕਾ ਹੋ ਸਕਦੀ ਹੈਗੀ। ਆ ਜਿਹੜਾ ਦੋਨੋਂ ਰਿਪਰੈਜ਼ੈਂਟੇਟਿਵਸ ਮਿਲੇ ਹੈਗੇ, ਜਿਨ੍ਹਾਂ ਨੂੰ ਅਸੀਂ SR ਕਹਿ ਰਹੇ, ਸਪੈਸ਼ਲ ਰਿਪਰੈਜ਼ੈਂਟੇਟਿਵਸ, ਉਹਦੇ ਵਿੱਚ ਤੁਸੀਂ ਦੇਖੋਗੇ ਤੇ ਉਹਦਾ ਰਿਲੀਜੀਅਸ ਐਸਪੈਕਟ ਹੈ, ਕਲਚਰਲ ਐਸਪੈਕਟ ਹੈ, ਟ੍ਰੇਡ ਐਸਪੈਕਟ ਹੈਗਾ, ਪੀਸ ਐਂਡ ਟ੍ਰੈਂਕੁਲਿਟੀ ਵਾਲਾ ਐਸਪੈਕਟ ਹੈਗਾ, ਇਜ਼ਨਟ it? ਤੇ ਜਿਹੜੇ ਦੋਨੋਂ ਮੁਲਕਾਂ ਵਿੱਚ ਇੱਕ ਪੋਲੀਟੀਕਲ ਰਿਪਰੈਜ਼ੈਂਟੇਟਿਵਸ ਦਾ ਮਿਲਣਾ ਵੀ ਜ਼ਰੂਰੀ ਸੀਗਾ।
ਸੋ ਤੇ ਸਰ, ਕੀ ਉਮੀਦ ਕਰ ਸਕਦੇ ਹਾਂ ਕਿ ਆਉਣ ਵਾਲੇ ਟਾਈਮ ਵਿੱਚ ਚਾਈਨਾ ਇੰਡੀਆ ਨੂੰ ਸਪੋਰਟ ਕਰੇਗਾ ਉਹਨਾਂ ਗੱਲਾਂ ਤੇ ਜਿਹੜੀਆਂ ਗੱਲਾਂ ਤੇ ਉਸ ਨੂੰ ਚਾਈਨਾ ਇੰਡੀਆ ਨੂੰ ਆਬਸਟੈਕਲ ਪੈਦਾ ਕਰਦਾ ਰਿਹਾ, ਖਾਸ ਤੌਰ ਤੇ ਟੈਰਰ ਲਿਸਟ ਵਿੱਚ ਜਦੋਂ ਅਸੀਂ ਇੰਡੀਆ ਰਿਪਰੈਜ਼ੈਂਟੇਟਿਵਸ ਲਿਸਟ ਨੂੰ ਕਹਿੰਦਾ ਕਿ ਵੀ ਇਹਨੂੰ ਸ਼ਾਮਲ ਕਰੋ। ਉਹਦੇ ਇਲਾਵਾ ਇੰਡੀਆ ਦੀ ਰਿਪਰੈਜ਼ੈਂਟੇਸ਼ਨ, ਇੰਡੀਆ ਦੇ ਪਰਮਾਨੈਂਟ ਸਿਕਿਉਰਿਟੀ ਕਾਉਂਸਲ ਦੇ ਮੈਂਬਰ ਲਈ ਉਹਦਾ ਰੋਕਣਾ, ਕੀ ਉਮੀਦ ਕਰ ਸਕਦੇ ਹਾਂ ਕਿ ਚਾਈਨਾ ਹੁਣ ਭਾਰਤ ਦੀ ਸਪੋਰਟ ਕਰੇਗਾ ਇਹਨੂੰ ਲੈ ਕੇ?
ਯੈਸ, ਬੜੀ ਵਧੀਆ ਗੱਲ ਤੁਸੀਂ ਦੱਸ ਰਹੇ ਸੀਗੇ। ਇਹ ਇੱਕ ਬੜਾ ਪੈਰਾਡੌਕਸੀਕਲ ਸਿਚੁਏਸ਼ਨ ਹੈਗਾ ਭਾਰਤ ਤੇ ਚੀਨ ਦੇ ਸੰਬੰਧ ਵਿੱਚ, ਰਾਈਟ? ਅਸੀਂ ਬੜੀ ਥਾਵਾਂ ਤੇ ਉੱਤੇ ਇੰਗੇਜਡ ਵੀ ਹੈਗੇ, ਕੰਪੀਟ ਵੀ ਕਰ ਰਹੇ ਤੇ ਬਹੁਤ ਥਾਵਾਂ ਤੇ ਉੱਤੇ ਸਾਡੀ ਰਾਈਵਲਰੀਜ਼ ਵੀ ਹੈਗੀਆਂ, ਰਾਈਟ? ਤੇ ਮੈਂ ਬੜੇ ਦਾਅਵੇ ਨਾਲ ਕਹਿ ਸਕਦਾ ਹਾਂ ਕਿ ਅੰਤਰਰਾਸ਼ਟਰੀ ਸਤਰ ਤੇ ਉੱਤੇ ਸਾਡੇ ਜਿਹੜੇ ਹੈਗੇ ਕਈ ਥਾਵਾਂ ਤੇ ਅਸੀਂ ਇਕੱਠੇ ਹੈਗੇ ਤੁਰਦੇ ਪਏ। ਫੋਰ ਐਗਜ਼ਾਮਪਲ, ਕਲਾਈਮੇਟ ਚੇਂਜ ਦੇ ਇਸ਼ੂ ਤੇ ਅਸੀਂ ਇਕੱਠੇ ਚੱਲ ਰਹੇ, WTO ਦੇ ਰਿਫਾਰਮਸ ਦੇ ਇਸ਼ੂ ਤੇ ਅਸੀਂ ਇਕੱਠੇ ਚੱਲ ਰਹੇ। ਪਰ ਫਿਰ ਅਸੀਂ ਇਹ ਵੀ ਵੇਖ ਰਹੇ ਕਿ ਕੁਝ ਗਲੋਬਲ ਇਸ਼ੂਜ਼ ਦੇ ਉੱਤੇ ਚਾਈਨਾ ਸਾਡਾ ਬਹੁਤ ਬੜਾ ਇੱਕ ਰਾਈਵਲ ਹੈਗਾ। ਜਿਹੜਾ ਤੁਸੀਂ ਐਗਜ਼ਾਮਪਲ ਦੇ ਰਹੇ ਕਿ ਜਿਹੜੇ ਮਲਟੀਲੈਟਰਲ ਬਾਡੀਜ਼ ਹੈਗੀਆਂ, ਉਹਦੇ ਵਿੱਚ ਭਾਰਤ ਆਪਣੀ ਸਦੱਸਿਅਤਾ ਚਾਹੁੰਦਾ ਹੈਗਾ ਤੇ ਉੱਥੇ ਕਈ ਦਫਾ ਚਾਈਨਾ ਦੇ ਨਾਲ ਸਾਡਾ ਓਪਨ ਕਨਫਰੰਟੇਸ਼ਨ ਹੁੰਦਾ ਰਿਹਾ ਹੈ। ਫੋਰ ਐਗਜ਼ਾਮਪਲ, ਮੈਂ ਤੁਹਾਨੂੰ ਦੱਸ ਰਿਹਾ ਕਿ ਭਾਰਤ ਬਹੁਤ ਸਮਾਂ ਤੋਂ ਰਾਸ਼ਟਰ ਸੰਘ ਦੀ ਸੁਰੱਖਿਆ ਪਰਿਸ਼ਦ ਦੀ ਸਥਾਈ ਸਦੱਸਿਅਤਾ ਦਾ ਚਾਹਵਾਨ ਹੈਗਾ। ਉੱਥੇ ਵੀ ਸਾਨੂੰ ਇੱਕ ਮੁਲਕ ਜਿਹੜਾ ਸਥਾਈ ਸਦੱਸਿਆ ਹੈ ਚੀਨ, ਚੀਨ ਨੂੰ ਛੱਡ ਕੇ ਬਾਕੀ ਸਾਰੇ ਸਥਾਈ ਸਦੱਸਿਆਂ ਦਾ ਸਾਨੂੰ ਸਮਰਥਨ ਹੈਗਾ, ਚੀਨ ਨੂੰ ਛੱਡ ਕੇ। ਉੱਥੇ ਸਾਨੂੰ ਮੁਸ਼ਕਿਲ ਆ ਰਹੀ ਹੈ। ਤੇ ਇਹ ਜਿਹੜੀ ਮੈਂ ਪੈਰਾਡੌਕਸੀਕਲ ਸਿਚੁਏਸ਼ਨ ਦੀ ਗੱਲ ਕਰ ਰਿਹਾ ਸੀਗਾ, ਚੀਨ ਦੀ ਵਿਦੇਸ਼ ਨੀਤੀ ਤੇ ਉੱਤੇ ਜੇ ਝਾਤੀ ਮਾਰੀ ਜਾਵੇ, ਉਹ ਆਪ ਇੱਕ ਮਲਟੀਲੈਟਰਲ ਵਰਲਡ ਆਰਡਰ ਦਾ ਸਮਰਥਕ ਹੈਗਾ, ਪਰ ਜਦੋਂ ਇਹਨਾਂ ਦੀ ਮਲਟੀਲੈਟਰਲਿਜ਼ਮ ਦੀ ਗੱਲ ਭਾਰਤ ਏਸ਼ੀਅਨ ਕੰਟੀਨੈਂਟ ਲੈਵਲ ਤੇ ਉੱਤੇ ਕਰਦਾ ਹੈ ਤੇ ਚੀਨ ਉਹਦਾ ਵਿਰੋਧ ਕਰਦਾ ਹੈ। ਉੱਥੇ ਚੀਨ ਚਾਹੁੰਦਾ ਹੈ ਕਿ ਉਹ ਚੀਨ ਦੀ ਇਕੱਲੀ ਯੂਨੀਪੋਲਰ ਸਿਸਟਮ ਕੰਮ ਕਰੇ, ਭਾਰਤ ਵਰਗੇ ਮੁਲਕ ਨੂੰ ਬਹੁਤਾ ਜ਼ਿਆਦਾ ਕੋਈ ਅਹਿਮੀਅਤ ਦੇਣ ਦੀ ਉਹ ਕੋਸ਼ਿਸ਼ ਨਹੀਂ ਕਰਦਾ ਹੈ। ਉਹਦੇ ਹੀ ਮੱਦੇਨਜ਼ਰ ਉਹ ਜਿਹੜੀ ਤੁਸੀਂ ਗੱਲ ਕਰ ਰਹੇ ਸੀਗੇ ਕਿ ਜਦੋਂ ਆਤੰਕਵਾਦੀਆਂ ਨੂੰ ਬਲੈਕ ਲਿਸਟਿੰਗ ਦੀ ਕਰਨ ਦੀ ਗੱਲ ਆਉਂਦੀ ਹੈ ਤੇ ਉਹ ਪਾਕਿਸਤਾਨ ਦਾ ਸਮਰਥਨ ਕਰਦਾ ਹੈ, ਜਦੋਂ ਇੰਡੀਆ ਦੀ ਨੈਸ਼ਨਲ ਨਿਊਕਲੀਅਰ ਸਪਲਾਇਰਸ ਗਰੁੱਪ ਦੀ ਸਦੱਸਤਾ ਦੀ ਗੱਲ ਆਉਂਦੀ ਹੈ, ਉੱਥੇ ਚਾਈਨਾ ਉਹਨੂੰ ਬਲੌਕ ਕਰਨ ਦੀ ਕੋਸ਼ਿਸ਼ ਕਰਦਾ ਹੈ। ਉਹਦਾ ਰੀਜ਼ਨ ਸਪਸ਼ਟ ਹੈਗਾ ਕਿ ਚਾਈਨਾ ਇਹ ਕਦੀ ਵੀ ਨਹੀਂ ਲਾਈਕ ਕਰੇਗਾ ਕਿ ਏਸ਼ੀਅਨ ਕੰਟੀਨੈਂਟ ਤੋਂ ਜਾਪਾਨ ਦੇ ਇਲਾਵਾ ਭਾਰਤ ਵੀ ਉਹਨਾਂ ਨੂੰ ਇੱਕ ਬਹੁਤ ਜ਼ਬਰਦਸਤ ਕੰਪੀਟੀਸ਼ਨ ਦਿੰਦਾ ਹੋਵੇ।
ਦੋਵਾਂ ਮੁਲਕਾਂ ਦੇ ਦਰਮਿਆਨ ਇਸ ਬੈਠਕ ਵਿੱਚ ਹੋਈ ਚਰਚਾ ਦਾ ਮੁੱਖ ਮੁੱਦਾ ਬਾਰਡਰ ਡਿਵੈਲਪਮੈਂਟ, ਪੋਲੀਟੀਕਲ ਕੋਆਪਰੇਸ਼ਨ ਔਰ ਸੈਂਸਿਟਿਵ ਸੈਕਟਰ ਵਿੱਚ ਸ਼ਾਂਤੀ ਅਤੇ ਸਥਿਰਤਾ ਨੂੰ ਬਹਾਲ ਰੱਖਣ ਦੇ ਉਪਾਅ ਸ਼ਾਮਲ ਹਨ। ਇਹ ਮੀਟਿੰਗ ਜਟਿਲ ਅਤੇ ਪੋਲੀਟੀਕਲ ਚੁਣੌਤੀਆਂ ਨੂੰ ਹੱਲ ਕਰਨ ਲਈ ਡਾਇਲੋਗ ਦੀ ਇੰਪੋਰਟੈਂਸ ਨੂੰ ਦਰਸਾਉਂਦੀ ਹੈ।